ਮਾਰਿਓ ਸ਼ੋਟ ਮਾਰਿਓ।
ਖੋਲ ਯਾਰ, ਖੋਲ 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 ਲਾ ਯਾਰ, ਫੋਨ ਕਿਹਨੂੰ ਕਰਨ ਡਏ ਆ? ਖੋਲ ਦਿਓ।
ਸਾਰੇ ਚੈਨਲ ਵਾਲੇ ਹੀ ਆ ਜੀ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬੇਨਤੀ ਇਦਾਂ ਵਾ ਵੀ ਅਸੀਂ ਸਾਰੇ ਆਪਣੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ SSP ਸਾਹਿਬ ਨਾਲ ਗੱਲ ਹੀ ਕਰਨ ਆਏ ਸੀਗੇ, ਪਰ ਇਹਨਾਂ ਨੇ ਆਉਣ ਤੋਂ ਪਹਿਲਾਂ ਹੀ ਦਰਵਾਜ਼ੇ ਲਾ ਲਏ। ਹੁਣ ਅਸੀਂ ਨਾ ਤਾਂ ਕੋਈ ਕ੍ਰਿਮੀਨਲ ਬੰਦੇ ਆ ਤੇ ਨਾ ਤਾਂ ਅਸੀਂ ਕੋਈ ਅੱਤਵਾਦੀ ਆ ਜਾਂ ਸਾਡੇ ਕੋਲ ਵੈਪਨ ਆ ਵੀ ਜਿਹੜੇ ਆਪਾਂ ਇੱਦਾਂ ਸਿਕਿਉਰਿਟੀ। ਦੇਖੋ, ਇਹ ਖਾਲਸਾ ਪੰਥ ਵਾ, ਇਹ ਇਹ ਕੋਈ ਮਤਲਬ ਇਹ ਤਾਂ ਹੈ ਨਹੀਂਗਾ ਵੀ ਕੋਈ ਆਪਾਂ ਕੋਈ ਐਵੇਂ ਤੁਰੇ ਫਿਰਦੇ ਨਾ। ਤੇ ਜੇ ਸਾਡੇ ਦੇ ਲਈ ਅਜੇ ਮਤਲਬ ਇੱਦਾਂ ਆਪਣੇ ਦਰਵਾਜ਼ੇ ਬੰਦ ਕਰਿਆ ਤਾਂ ਗਾਂਹ ਇਹਨਾਂ ਨੇ ਕੀ ਕਰਨਾ?
ਬਾਬੇ ਦੇਖੋ, ਭਾਈ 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 ਸਾਰੇ ਪਿੱਛੇ ਨਾ ਖੜੇ ਹੋ, ਅੱਗੇ ਆਓ।
ਜੀ ਜੀ ਬਾਬਾ ਜੀ, ਬਾਬਾ ਜੀ, ਕੰਟੀਨਿਊ ਰੱਖੋ ਤੁਸੀਂ।
ਬੱਲੇ ਭਾਜੀ।
ਉਹਦਾ ਕਰਕੇ ਇਹ ਮੋਰਚਾ ਅਣਮਿੱਥੇ ਸਮੇਂ ਲਈ ਹੁਣ ਲਾਇਆ ਵਾ। ਜਦੋਂ ਸਾਡਾ ਕੋਈ ਹੱਲ ਕਰਨਗੇ ਠੀਕ ਆ, ਨਹੀਂ ਤੇ ਪੀਏਪੀਐਲ ਨੂੰ ਚਾਲਾ ਮਾਰ ਦੇਣਾ।
ਹੂੰ। ਅੱਛਾ, ਤੁਹਾਡੇ ਉੱਪਰ ਪਰਚਾ ਕਿਉਂ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਹੈ?
ਇਹ ਵਾਹਿਗੁਰੂ ਜੀ ਦਾ ਮਾ ਜਿਹੜਾ ਇਹ ਇਕਬਾਲ ਨਾਂ ਦਾ ਬੰਦਾ, ਕ੍ਰਿਮੀਨਲ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ, ਤਿੰਨ ਮਹੀਨੇ ਪਹਿਲਾਂ ਕਤਲ ਕੀਤਾ, ਤਿੰਨ ਸੌ ਦੋ ਦਾ ਪਰਚਾ ਇਹਦੇ ਤੇ ਆ। ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵੇਚਣ ਤੋਂ ਲੈ ਕੇ ਕੋਈ ਇੱਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ। ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ ਕਈ ਪਰਿਵਾਰਾਂ ਦੇ ਇਹਨੇ ਘਰ ਬਰਬਾਦ ਕਰ ਦਿੱਤੇ। ਇਹਦੀ ਆਦਤ ਵਾ ਵੀ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰੇ ਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜਿਸ਼ ਦੇ ਵਿੱਚ ਨਾਂ ਪਵਾਇਆ, ਕਿਉਂਕਿ ਤਿੰਨ ਸੌ ਦੋ ਦਾ ਜਿਹੜਾ ਪਰਚਾ ਨਾ ਉਹਦੇ ਵਿੱਚ ਆਪਾਂ ਇਹਦਾ ਨਾਂ ਪਾਇਆ।
ਇੱਕ ਮਿੰਟ ਭਾਈ, ਇੱਕ ਮਿੰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹੂੰ। ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਤਾਂ ਤੁਸੀਂ
ਦੇਖੋ, ਮੰਗ ਵਾਹਿਗੁਰੂ ਜੀ ਇਹ ਆ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ ਅੱਛਾ, ਇਹ ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ, ਉਹ ਕੀ ਕਹਿੰਦੇ ਪਏ ਨੇ?
ਹਜੇ ਗੱਲਬਾਤ ਕੋਈ ਨਹੀਂ ਹੋਈ ਵਾਹਿਗੁਰੂ ਜੀ। ਉਹ ਕਹਿੰਦੇ ਅੰਦਰ ਆ ਕੇ ਗੱਲ ਕਰ ਲਓ, ਤਾਂ ਅੰਦਰ ਅੰਦਰ ਫੌਜਾਂ ਨੇ ਜਾਣਾ ਨਹੀਂ, ਜਿਹਨੇ ਆਣਾ ਗਾ ਬਾਹਰ ਆ ਗੱਲ ਕਰ।
ਹੂੰ ਹੂੰ ਠੀਕ ਹੈ, ਠੀਕ ਹੈ ਬਾਬਾ।
ਕੁਝ ਨਿਕਲਣ ਦੇ ਉਹਨਾਂ ਨੂੰ।
ਇੱਕ ਕਲਿਆਣਪੁਰ ਨਾ ਲੜਾਈ ਹੋਈ ਹੈ ਉੱਥੇ, ਉਹ ਕੋਈ ਕੇਸ ਰਜਿਸਟਰ ਹੋਇਆ ਲਾਂਬੜੇ ਪੁਲਿਸ ਸਟੇਸ਼ਨ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਕੁਝ ਜ਼ਿਆਦਾ ਬੰਦਿਆਂ ਦੇ ਨਾਮ ਲਿਖਾਤੇ ਹੈਗੇ ਆ, ਜਿਹੜੇ ਬੰਦੇ ਲੜਾਈ ਦੇ ਵਿੱਚ ਨਹੀਂ ਸੀਗੇ। ਉਹਦੇ ਪ੍ਰੋਟੈਸਟ ਦੇ ਵਿੱਚ ਆਇਆ ਵੀ ਇਹ ਬੰਦੇ ਨਹੀਂ ਸੀਗੇ ਇੰਨੇ ਜਿੰਨੇ ਲਿਖੇ ਗਏ ਆ, ਤੋਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਅਸੀਂ। ਆਹੀ ਮਸਲਾ ਹੋਰ ਕੋਈ
ਹੁਣ ਕੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਬਸ ਆਸ਼ਵਾਸਨ ਇਹੀ ਦਿੱਤਾ ਵੀ ਜੋ ਔਨ ਮੈਰਿਟਸ ਹੈਗੇ, ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ ਕਿਸੇ ਨੂੰ।
ਮਗਰ ਜੋ ਸੀਸੀਟੀਵੀ ਆਧਾਰ ਦੇਖਿਆ ਜਾਵੇ,
ਆਓ, ਸੀਸੀਟੀਵੀ ਦਾ ਆਧਾਰ ਜੋ ਹੈਗਾ ਉਹੀ ਦੱਸਿਆ ਇਹਨਾਂ ਨੂੰ ਵੀ ਜੋ ਸੀਸੀਟੀਵੀ ਦੇ ਵਿੱਚ ਬੰਦੇ ਆਏ ਆ ਉਹੀ ਅਸੀਂ ਬੁੱਕ ਕਰਾਂਗੇ, ਜਿਹੜਾ ਸੀਸੀਟੀਵੀ ਤੋਂ ਇਲਾਵਾ ਹੈਗਾ ਨਹੀਂ ਕਰਾਂਗੇ।
ਬਾਕੀ ਧੱਕਾ ਨਹੀਂ ਹੋਏਗਾ।
ਹਾਂ ਹਾਂ ਬਿਲਕੁਲ।
ਅੱਛਾ, ਉਹ ਕਹਿ ਰਹੇ ਸੀਗੇ ਜੇ- ਜਦੋਂ ਮੇਰੇ ਉੱਪਰ ਪਰਚਾ ਹੋਇਆ, ਮੈਂ ਉਸ ਵੇਲੇ ਸੀਗਾ ਹੀ ਨਹੀਂ, ਮੈਂ ਤਾਂ ਸ਼ਹਿਰ ਦੇ ਵਿੱਚ ਸੀਗਾ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਉਹੀ ਦੱਸ ਰਿਹਾ ਤੁਹਾਨੂੰ।
ਠੀਕ ਹੈ।